ਤਾਂ ਅਸੀਂ ਪਾਰਟੀ ਦੇ ਪ੍ਰਧਾਨ ਸ਼੍ਰੀ ਐਚ ਐਸ Lucky ਜੀ ਦਾ, ਸਾਡੇ ਮਾਨਨੀ ਸੰਤ ਸੰਸਦ ਸ਼੍ਰੀ ਮਨੀਸ਼ ਤਿਵਾੜੀ ਜੀ ਦਾ ਤੇ ਤਮਾਮ ਕੌਂਸਲਰ ਸਾਹਿਬਾਨ ਦਾ, ਆਮ ਆਦਮੀ ਦੇ ਕਾਂਗਰਸ ਦੇ ਕੌਂਸਲਰਾਂ ਦਾ ਤੇ ਬਾਕੀ ਜਿਨ੍ਹਾਂ ਕੌਂਸਲਰਾਂ ਨੇ ਸਾਨੂੰ ਵੋਟ ਪਾਈ ਹੈ, ਮੈਂ ਉਹਨਾਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਸਭ ਤੋਂ ਵੱਡਾ ਧੰਨਵਾਦ ਆਪਣੀ ਪਾਰਟੀ ਪ੍ਰਧਾਨ ਤੇ ਆਪਣੇ ਕੌਂਸਲਰਸ ਹੈ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੈਨੂੰ as a senior deputy mayor ਵਾਸਤੇ ਚੁਣਿਆ ਸੀ ਤੇ ਅੱਜ ਜਿਹੜੇ ਕੌਂਸਲਰਾਂ ਨੇ ਵੋਟ ਪਾ ਕੇ ਮੈਨੂੰ ਵਿਜੇ ਬਣਾਇਆ। ਮੈਂ ਆਪਣੇ ਕੌ- ਸ- ਸਾਰੇ ਤਮਾਮ ਕਾਂਗਰਸ ਪਾਰਟੀ ਦੇ ਵਰਕਰਾਂ ਦਾ, ਲੀਡਰਾਂ ਦਾ, ਅਲਾਇੰਸ ਦੇ ਸਾਰੇ ਕੌਂਸਲਰਾਂ ਦਾ ਤੇ ਆਪਣੇ ਵਾਰਡ ਦੇ ਸਾਰੇ ਕੌਂਸਲਰਾਂ ਦਾ ਤੇ ਸਾਡੇ ਜਿਹੜੇ ਸਹਿਯੋਗੀ ਦੋਸਤ ਨੇ, ਜਿਨ੍ਹਾਂ ਨੇ ਮੇਰੇ ਵਾਸਤੇ ਇੰਨੀ ਦੁਆਵਾਂ ਕੀਤੀਆਂ, ਮੈਂ ਸਭ ਦਾ ਜੀ ਧੰਨਵਾਦ ਕਰਦਾ ਹਾਂ। ਜਿਸ ਜਿਸ ਕੁਰਸੀ ਤੇ ਅੱਜ ਮੈਨੂੰ ਬਿਠਾਇਆ ਹੈ, ਮੈਨੂੰ ਬਹੁਤ ਹੀ ਕਦੇ ਸੋਚਿਆ ਵੀ ਨਹੀਂ ਸੀ ਇਸ ਕੁਰਸੀ ਤੇ ਬੈਠਾਂਗਾ। ਅੱਜ ਇਸ ਕੁਰਸੀ ਤੇ ਬੈਠਣ ਤੇ ਬਹੁਤ ਮਾਣ ਫਖਰ ਮਹਿਸੂਸ ਹੋ ਰਿਹਾ ਹੈ। ਇਹ ਸਿਰਫ ਸਿਰਫ ਔਰ ਸਿਰਫ ਕਾਂਗਰਸ ਪਾਰਟੀ ਦੀ ਦੇਣ ਹੈ। ਮੈਂ ਕਾਂਗਰਸ ਪਾਰਟੀ ਦਾ ਹਮੇਸ਼ਾ ਰਿਣੀ ਧੰਨਵਾਦ ਰਹਾਂਗਾ, ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ ਹੈ।
ਅ, ਲੱਕੀ ਜੀ, ਪਿਛਲੀ ਵਾਰੀ ਜਦ ਮੇਅਰ ਬਣੇ ਸੀਗੇ ਆਮ ਆਦਮੀ ਪਾਰਟੀ ਦੇ, ਤੁਸੀਂ ਵੀ ਸਾਰੇ ਨੇ ਭੰਗੜੇ।
ਸਿਰਫ ਇਸ ਕਾਰਜਕਾਲ ਦਾ ਨਹੀਂ, ਲਗਭਗ ਦਸ ਸਾਲਾਂ ਤੋਂ ਬਾਅਦ ਕਾਂਗਰਸ ਦੀ ਵਾਪਸੀ ਹੋਈ ਹੈ ਕਾਰਪੋਰੇਸ਼ਨ ਦੇ ਵਿੱਚ। ਅਸੀਂ ਅੱਜ ਲਗਭਗ ਦਸ ਸਾਲ ਬਾਅਦ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੀ ਪੋਸਟ ਜਿੱਤੇ ਹਾਂ ਔਰ ਇਹਦੇ ਵਾਸਤੇ ਮੈਂ ਚੰਡੀਗੜ੍ਹ ਦੇ ਸਾਰੇ ਕਾਂਗਰਸ ਦੇ ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਰੇ ਕਾਉਂਸਲਰ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਡੀ ਸਹਿਯੋਗੀ ਪਾਰਟੀ ਜਿਹੜੀ ਇੱਥੇ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਹਰ ਇੱਕ ਬੰਦੇ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਚਾਹੁੰਦਾ ਸੀ ਕਿ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੀ ਵਾਪਸੀ ਹੋਣੀ ਚਾਹੀਦੀ ਹੈ। ਇਸੀ ਜਨਤਾ ਦੇ ਪਿਆਰ ਦੇ ਕਾਰਨ ਅਸੀਂ ਪਿਛਲੇ ਸਾਲ ਚਾਰ ਜੂਨ ਨੂੰ ਜਦ ਰਿਜ਼ਲਟ ਆਇਆ ਤਾਂ ਐਮਪੀ ਦਾ ਇਲੈਕਸ਼ਨ ਚੰਡੀਗੜ੍ਹ ਤੋਂ ਜਿੱਤੇ। ਉਸ ਤੋਂ ਬਾਅਦ ਇਹ ਸਾਡੇ ਵਾਸਤੇ ਲਿਟਮਸ ਟੈਸਟ ਸੀ। ਤੁਹਾਨੂੰ ਪਤਾ ਸਾਡੇ ਕੋਲ ਸਿਰਫ ਸੱਤ ਕਾਉਂਸਲਰ ਸੀਗੇ ਔਰ ਐਮਪੀ ਸਾਹਿਬ ਦੀ ਵੋਟ ਸੀ ਔਰ ਅਸੀਂ ਸਾਰੇ ਸਾਥੀ ਆਪਣੀ ਮਿਹਨਤ ਦੇ ਸਦਕਾ, ਆਪਣੀ ਇਮਾਨਦਾਰੀ ਦੇ ਸਦਕਾ, ਆਪਣੀ ਜਿਹੜੀ ਹੈਗੀ ਹੈ ਸਾਡੀ commitment towards the people of Chandigarh, ਉਹਦੇ ਸਦਕਾ ਸਾਨੂੰ ਉਸ ਪਰਮਪਿਤਾ ਪਰਮਾਤਮਾ ਦੇ ਆਸ਼ੀਰਵਾਦ ਨਾਲ ਇਹ ਦੋ ਪੋਸਟਾਂ ਮਿਲੀਆਂ ਔਰ ਦੋ ਪੋਸਟਾਂ ਕਾਂਗਰਸ ਲੜੀ ਸੀ ਔਰ ਦੋਨਾਂ ਤੇ ਜਿੱਤੀ ਹੈ। ਇਹਦੇ ਵਾਸਤੇ ਅਸੀਂ ਚੰਡੀਗੜ੍ਹ ਦੀ ਜਨਤਾ ਦਾ, ਚੰਡੀਗੜ੍ਹ ਦੀ ਕਾਂਗਰਸ ਪਾਰਟੀ ਦਾ, ਸਾਰੇ ਕਾਉਂਸਲਰ ਸਾਹਿਬਾਨ ਦਾ ਜਿਨ੍ਹਾਂ ਨੇ ਸਾਡੇ ਸਾਥੀਆਂ ਨੂੰ ਵੋਟ ਪਾਈ, ਉਹਨਾਂ ਸਭ ਦਾ ਧੰਨਵਾਦ ਕਰਦੇ ਹਾਂ। ਸਾਡੀ ਸਹਿਯੋਗੀ ਪਾਰਟੀ ਆਮ ਆਦਮੀ ਪਾਰਟੀ ਦਾ, ਸਾਡੇ ਸਾਂਸਦ ਮਨੀਸ਼ ਤਿਵਾੜੀ ਜੀ ਦਾ, ਜਿਨ੍ਹਾਂ ਨੇ ਸਪੈਸ਼ਲ ਇੰਟਰਸਟ ਲੈ ਕੇ ਜਿਹੜਾ ਹੈ ਸਾਰੀ ਪਾਰਟੀ ਨੂੰ ਗਾਈਡ ਕੀਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਅਸੀਂ ਇਸ ਤੋਂ ਬਾਅਦ ਡਿਪਟੀ ਮੇਅਰ ਤਰੁਣਾ ਮਹਿਤਾ ਜੀ ਨੂੰ ਨਾਲ ਦੇ ਕਮਰੇ 'ਚ ਬਿਠਾਉਣ ਜਾਵਾਂਗੇ।
ਸਰ, ਖਾਸ ਤਰੀਕੇ ਦੇ ਨਾਲ ਅਹੁਦਾ ਮਿਲਿਆਗਾ, ਜ਼ਿੰਮੇਵਾਰੀਆਂ ਵੀ ਨਾਲ ਮਿਲੀਆਂ ਨੇ, ਤੇ ਜ਼ਿੰਮੇਵਾਰੀਆਂ ਕਿਸ ਤਰੀਕੇ ਨਾਲ ਨਿਭਾਈਆਂ ਜਾਣਗੀਆਂ, ਕੀ ਰੂਟ ਪਲਾਨ ਆ ਜਿਹੜਾ ਉਹ ਤਿਆਰ ਕੀਤਾ ਹੈਗਾ?
ਇਹ ਜ਼ਿੰਮੇਵਾਰੀਆਂ ਦੱਸਣਗੇ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਤੇ ਡਿਪਟੀ ਮੇਅਰ ਸਾਹਿਬ।
ਹਾਂਜੀ ਸਰ, ਸਾਹਮਣੇ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਮਨੀਸ਼ ਤਿਵਾਰੀ ਐਮਪੀ ਸਾਹਿਬ ਦਾ ਧੰਨਵਾਦ ਕਰਦੀ ਹਾਂ, ਆਪਣੇ ਪ੍ਰਧਾਨ ਐਚ ਐਸ Lucky ਜੀ, ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਚੰਡੀਗੜ੍ਹ ਕਾਂਗਰਸ ਦੇ, ਉਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਸਾਰੇ ਸਾਡੇ ਸਾਰੇ ਕਾਉਂਸਲਰ ਸਾਥੀ ਜਿਹੜੇ ਸਾਡੇ ਗਠਬੰਧਨ ਦੇ ਸਹਿਯੋਗੀ ਕਾਉਂਸਲਰਸ ਹੈ ਤੇ ਆਪਣੇ ਕਾਂਗਰਸ ਕਾਉਂਸਲਰ, ਸਾਰਿਆਂ ਦਾ ਮਿਲ ਕੇ ਧੰਨਵਾਦ ਕਰਦੀ ਹਾਂ ਤੇ ਕਾਂਗਰਸ ਦੇ ਹਰ ਕਾਰਜਕਰਤਾ, ਹਰ ਨੇਤਾ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡਾ ਨਾਮ ਜਿਹੜਾ ਹੈ ਰੱਖਿਆ ਇਸ ਪੋਸਟ ਲਈ, ਤਾਂ ਅਸੀਂ ਇਹ ਜਿੱਤੀ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਦੂਜਾ, ਆਪਾਂ ਜਿਹੜਾ ਚੰਡੀਗੜ੍ਹ ਦਾ ਵਿਕਾਸ ਰੁਕਿਆ ਹੈ, ਡਿਵੈਲਪਮੈਂਟ ਰੁਕੀ ਹੋਈ ਹੈ, ਸਾਡੀ ਇਹੀ ਕੋਸ਼ਿਸ਼ ਰਹੇਗੀ ਇਹ ਪਹਿਲਾਂ ਤਾਂ ਚੰਡੀਗੜ੍ਹ ਦੇ ਜਿਹੜਾ ਫਾਈਨੈਂਸ਼ੀਅਲ ਕਰੰਚ ਹੈ, ਉਸ ਤੋਂ ਉਭਾਰੀਏ ਆਪਣੀ ਕਾਰਪੋਰੇਸ਼ਨ ਨੂੰ। ਦੂਜਾ, ਜਿਹੜਾ ਵਿਕਾਸ ਕਾਰਜ ਹੈ ਪੂਰੇ ਸ਼ਹਿਰ ਦਾ ਰੁਕਿਆ ਹੋਇਆ ਹੈ, ਉਹਨੂੰ ਅੱਗੇ ਲੈ ਕੇ ਚੱਲੀਏ ਔਰ ਹੋਰ ਬਿਹਤਰ ਤਰੀਕੇ ਨਾਲ ਜਿਹੜੇ ਸਾਰੇ ਕਾਉਂਸਲਰ ਆਪਣੇ ਆਪਣੇ ਵਾਰਡ ਵਿੱਚ ਸਫਰ ਕਰ ਰਹੇ ਹੈ, ਪਿਛਲੇ ਸਾਲ ਜਿਹੜੀ ਸਾਰੀ ਰੁਕੀ ਹੋਈ ਹੈ ਚੀਜ਼, ਉਹਨੂੰ ਆਪਾਂ ਬਿਹਤਰ ਤਰੀਕੇ ਨਾਲ ਕਰਾਂਗੇ, ਡਿਵੈਲਪਮੈਂਟ ਅੱਗੇ ਲੈ ਕੇ ਜਾਵਾਂਗੇ।